ਜਲਦੀ ਤੋਂ ਪਹਿਲਾਂ ਗਰਾਊਂਡ 'ਚ ਰਿਪੋਰਟ ਕਰਿਓ ਜੀ, ਉਸ ਤੋਂ ਪਹਿਲਾਂ ਖੱਡਾ ਫਰਾਈ ਕਰ ਲਓ ਵਿੱਚ। ਆ ਜਾਓ ਜੀ, ਆ ਜਾਓ।
ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਅੱਗਾ ਸਾਊਂਡ ਲਾ ਦਿਓ ਜੀ।
ਮੁਕੇਰੀਆਂ 'ਚ ਪਹਿਲੀ ਵਾਰ ਗੱਤਕਾ ਸੰਮੇਲਨ ਕਰਵਾਇਆ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਨੂੰ ਸਮਰਪਿਤ ਨੌਜਵਾਨ ਸਿੱਖ ਵੈਲਫੇਅਰ ਐਸ ਐਸ ਮੈਗਾ ਸਿਟੀ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਮੁਕੇਰੀਆਂ ਵਿਖੇ ਦੋ ਰੋਜ਼ਾ ਗੱਤਕਾ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਨਿੱਕੇ ਨਿੱਕੇ ਬੱਚਿਆਂ ਨੇ ਗੱਤਕਾ ਦੇ ਜੌਹਰ ਦਿਖਾਏ।
ਜੋਤਾ ਦਲ ਦੀ ਟੀਮ ਸ਼ਸਤਰ ਲਾ ਲਓ ਜੀ, ਜੋਤਾ ਦਲ ਦੀ, ਜੋਤਾ ਦਲ ਵਾਲੀ ਟੀਮ ਸ਼ਸਤਰ ਲਾ ਲਓ ਜੀ।
ਅੱਜ ਦੂਸਰੇ ਦਿਨ ਇਸ ਗੱਤਕਾ ਸੰਮੇਲਨ ਵਿੱਚ ਮੁੱਖ ਮਹਿਮਾਨ ਵਜੋਂ ਵਿਧਾਇਕਾ ਮੈਡਮ ਚੰਦੀਵਾਲਾ, ਪ੍ਰਿੰਸੀਪਲ ਗੁਰਦਿਆਲ ਸਿੰਘ, ਮਾਸਟਰ ਸੇਵਾ ਸਿੰਘ ਐਮ ਸੀ ਨੇ ਸ਼ਿਰਕਤ ਕੀਤੀ ਤੇ ਇਸ ਮੌਕੇ ਤੇ ਬੱਚਿਆਂ ਵੱਲੋਂ ਗੱਤਕਾ ਦੇ ਜੌਹਰ ਦਿਖਾਏ ਗਏ ਔਰ ਵੈਲਫੇਅਰ ਸੁਸਾਇਟੀ ਵੱਲੋਂ ਪਹਿਲਾ ਇਨਾਮ ਲੁਧਿਆਣਾ ਤੋਂ, ਦੂਜਾ ਇਨਾਮ ਬਠਿੰਡਾ ਤੋਂ ਔਰ ਤੀਜੇ ਨੰਬਰ ਤੇ ਹੁਸ਼ਿਆਰਪੁਰ ਤੇ ਅੰਮ੍ਰਿਤਸਰ ਨੇ ਹਾਸਲ ਕੀਤਾ ਔਰ ਸੰਸਥਾ ਵੱਲੋਂ ਆਏ ਹੋਏ ਬੱਚਿਆਂ ਦਾ ਧੰਨਵਾਦ ਕੀਤਾ ਗਿਆ। ਆਓ ਦੇਖੋ ਅੱਗੇ ਰਿਪੋਰਟ, ਸੁਖਵਿੰਦਰ ਤੇ ਦਲਵੀਰ ਸਿੰਘ ਦੀ ਰਿਪੋਰਟ।
ਅੱਜ ਅਸੀਂ ਜਿਹੜਾ ਸਮਾਗਮ ਰਚਾਇਆ ਗਿਆ ਗੱਤਕੇ ਦੇ ਸੰਬੰਧ ਦੇ ਵਿੱਚ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਸਰਦਾਰ ਸਤਨਾਮ ਸਿੰਘ ਜੀ ਹੈ ਤੇ ਵਿਜੇ ਕੁਮਾਰ ਜੀ ਹੈ, ਇਹਨਾਂ ਵੱਲੋਂ ਬੱਚਿਆਂ ਦੇ ਵਾਸਤੇ ਜਿਹੜਾ ਇਹ ਬਹੁਤ ਹੀ ਉੱਦਮ ਉਪਰਾਲਾ ਕੀਤਾ ਗਿਆ, ਜਿਸ ਵਿੱਚ ਬੱਚੇ ਜਿਹੜੇ ਹੈ ਸਾਡੀ ਇੱਕ ਰਵਾਇਤੀ ਜਿਹੜੀ ਸਾਨੂੰ ਸਿੱਖੀਜ਼ਮ ਦੇ ਵਿੱਚ ਸਾਡੇ ਦਸ਼ਮੇਸ਼ ਪਿਤਾ ਮਹਾਰਾਜ ਨੇ ਇਤਿਹਾਸ ਦੇ ਵਿੱਚ ਸਾਡੇ ਦੇ ਵਿੱਚ ਜਿਹੜੀ ਇੱਕ ਸਾਨੂੰ ਮਾਰਸ਼ਲ ਆਰਟ ਜਾਂ ਗੱਤਕਾ ਜਿਹੜਾ ਦਿੱਤਾ ਹੈ, ਉਹਦੇ ਸੰਬੰਧ ਦੇ ਵਿੱਚ ਇਸ ਪ੍ਰੋਗਰਾਮ ਨੂੰ ਉਲੀਕਿਆ ਗਿਆ।
ਹਾਂਜੀ ਭਾਜੀ, ਸਾਊਂਡ ਲਾਓ ਜੀ, ਸਾਊਂਡ ਸਾਊਂਡ ਲਾਓ, ਗੱਤਕਾ ਸਾਊਂਡ ਲਾਓ। ਹਾਂਜੀ, ਰੈਡੀ ਹੋ ਜੀ?
ਅਤੇ ਇਸ ਪ੍ਰੋਗਰਾਮ ਦੇ ਵਿੱਚ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਬੱਚਿਆਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਜਾ ਰਿਹਾ ਅਤੇ ਓਪਨ ਜੇ ਕੰਪੀਟੀਸ਼ਨ ਹੋ ਰਿਹਾ ਅਤੇ ਵੱਧ ਚੜ੍ਹ ਕੇ ਬੱਚੇ ਇਹ 'ਚ ਹਿੱਸਾ ਲੈ ਰਹੇ ਆ।
ਪਲੇਅਰ ਰੈਡੀ ਨੇ?
ਅਤੇ ਆਉਣੇ ਵਾਲੇ ਸਮੇਂ ਦੇ ਵਿੱਚ ਇੱਦਾਂ ਦੀਆਂ ਜਿਹੜੀਆਂ ਰਵਾਇਤੀ ਖੇਡਾਂ ਹੈਗੀਆਂ, ਜੌਹਰ ਹੈਗੇ ਗੱਤਕੇ ਦੇ, ਇਹ ਇਹ ਬ- ਇਹਨੂੰ ਇਹ ਨਾ ਸਮਝਿਆ ਜਾਵੇ ਕਿ ਇਹ ਸਿਰਫ ਇੱਕ ਖੇਡ ਹੈ। ਇਹ ਇਹਨੂੰ ਅਸੀਂ ਸਵੈ ਰੱਖਿਆ ਦੇ ਰੂਪ ਦੇ ਵਿੱਚ ਵੀ ਵੇਖ ਸਕਦੇ ਹਾਂ ਕਿ ਜਿਸ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਦੇ ਵਿੱਚ ਚੰਗੀਆਂ ਆਦਤਾਂ ਅਤੇ ਇਹਨਾਂ ਖੇਲਾਂ ਦੇ ਨਾਲ ਆਪਣੇ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਅਤੇ ਆਪਣੀ ਸਵੈ ਰੱਖਿਆ ਕਿੱਦਾਂ ਕਰਨੀ ਹੈ, ਅਤੇ ਇੱਦਾਂ ਦੇ ਉਪਰਾਲੇ ਜਿਹੜੇ ਹੈਗੇ ਆ ਉਹ ਨਿਰੰਤਰਨ ਚੱਲਦੇ ਰਹਿਣ ਤਾਂ ਜੋ ਸਾਡੇ ਬੱਚੇ ਜਿਹੜੇ ਹੈ ਇਹਨਾਂ ਚੀਜ਼ਾਂ ਤੋਂ ਸੇਧ ਲੈਣ ਅਤੇ ਹੌਲੀ ਹੌਲੀ ਜਿਹੜਾ ਉਹਨਾਂ ਦਾ ਧਿਆਨ ਹੈ, ਰੁਚੀ ਹੈ ਜਿਹੜਾ ਇਹ ਇਹਨਾਂ ਚੀਜ਼ਾਂ ਦੇ ਵੱਲ ਜਾਵੇ, ਖੇਡਾਂ ਦੇ ਵੱਲ ਜਾਵੇ, ਆਪਣੇ ਸਰੀਰ ਦੀ ਤੰਦਰੁਸਤੀ ਦੇ ਵੱਲ ਜਾਵੇ।
ਹਾਂਜੀ, ਰੈਡੀ ਹੋ ਜੀ? ਪਲੇਅਰ ਆ ਜਾਓ ਭਾਈ, ਇੱਧਰ ਆਓ ਬੇਟੇ, ਪਲੇਅਰ ਨਾਮ ਬੋਲੋ ਆਪਣਾ।
ਤੋ ਆਖਰ ਦੇ ਵਿੱਚ ਮੈਂ ਧੰਨਵਾਦ ਕਰਦਾ ਸਰਦਾਰ ਸਤਨਾਮ ਸਿੰਘ ਜੀ ਗੱਤਕਾ ਕੋਚ, ਜਿਨ੍ਹਾਂ ਨੇ ਬਹੁਤ ਹੀ ਉੱਦਮ ਕੀਤਾ ਇਸ ਇਸ ਕੰਮ ਨੂੰ ਕਰਾਉਣ ਵਾਸਤੇ ਉਪਰਾਲਾ ਕੀਤਾ। ਉਹਨਾਂ ਦੇ ਨਾਲ ਕੋਚ ਵਿਜੇ ਪ੍ਰਤਾਪ ਜੀ, ਕਿਉਂਕਿ ਅਕਸਰ ਮੈਂ ਇਹਨਾਂ ਨੂੰ ਮਿਲਦਾ ਰਹਿੰਦਾ ਹੈ, ਇਹਨਾਂ ਦੀ ਬੜੀ ਦੇਣ ਹੈ ਸਾਡੇ। ਮੈਂ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਦੇ ਵਿੱਚ ਬਤੌਰ ਸਰੀਰਕ ਸਿੱਖਿਆ ਵਿਭਾਗ ਦਾ ਮੁਖੀ ਕੰਮ ਕਰ ਰਿਹਾ, ਕਿਉਂਕਿ ਸਾਡਾ ਵਾਹ ਰਹਿੰਦਾ ਹੈ ਇਹਨਾਂ ਖੇਡਾਂ ਦੇ ਨਾਲ। ਅਸੀਂ ਹਰ ਤੀਜੇ ਚੌਥੇ ਦਿਨ ਕੋਈ ਨਾ ਕੋਈ ਟੂਰਨਾਮੈਂਟ ਔਰਗਨਾਈਜ਼ ਕਰਨਾ ਹੁੰਦਾ ਅਤੇ ਹਮੇਸ਼ਾ ਇਹ ਸਾਡੇ ਲਈ ਉਤਸ਼ਾਹ ਵੀ ਜੇ ਅਸੀਂ ਕਿਸੇ ਖੇਡ ਦੇ ਦੌਰਾਨ ਇਹਦੀ ਡਿਊਟੀ ਲਾਉਂਦੇ ਹਾਂ ਤਾਂ ਇਹ ਪਹੁੰਚਦੇ ਆ, ਇਹ ਆਪ ਵੀ ਇੱਦਾਂ ਦੇ ਜਿਹੜੇ ਕੰਪੀਟੀਸ਼ਨ ਕਰਵਾਉਂਦੇ ਆ।
ਹਾਂਜੀ, ਕਰੋ ਜੀ ਸ਼ੁਰੂ। ਰੈਡੀ ਬੇਟੇ? ਰੈਡੀ? ਸਾਊਂਡ ਰੈਡੀ?
ਇਹ ਬਹੁਤ ਬੜੀ ਦੇਣ ਹੈ ਇੱਕ ਸਮਾਜ ਨੂੰ, ਸਾਡੇ ਇਤਿਹਾਸ ਨੂੰ ਅਤੇ ਸਾਡੀ ਸਿੱਖ ਨੂੰ। ਸੋ ਮੈਂ ਅਖੀਰ 'ਚ ਇਹਨਾਂ ਦਾ ਸਾਰਿਆਂ ਸ਼ਖਸੀਅਤਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਅਤੇ ਸਾਨੂੰ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ।
ਬੋਲੋ ਬੋਲੋ।
ਹਾਂਜੀ, ਅੱਜ ਸਾਡੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਗੱਤਕਾ
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਦੋ ਪਲੇਅਰ ਸਟੇਜ ਤੇ ਆ ਜਾਣ ਜੀ। ਦੋ ਪਲੇਅਰ।
ਆਯੋਜਨ ਹੋ ਰਿਹਾ। ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ, ਸਿੱਖ ਵੈਲਫੇਅਰ ਸੁਸਾਇਟੀ ਨੂੰ ਵੀ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਪਹਿਲੀ ਵਾਰੀ ਗੱਤਕੇ ਦਾ ਆਯੋਜਨ ਕੀਤਾ ਵਾ।
ਦੋ ਖਿਡਾਰੀ ਸਟੇਜ ਉੱਤੇ ਪਹੁੰਚਣ ਜੀ। ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ ਸਟੇਜ ਤੇ ਆਓ ਜੀ।
ਸਾਡੇ ਐਮ ਸੀ ਸਰਦਾਰ ਮੱਖਣ ਸਿੰਘ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਦਾ ਵੀ ਆਯੋਜਨ ਵਿੱਚ ਬਹੁਤ ਵੱਡਾ ਹੱਥ ਆ। ਉਹਨਾਂ ਨੇ ਵੀ ਬਹੁਤ ਅੱਛਾ ਪ੍ਰਬੰਧ ਕੀਤਾ ਵਾ। ਔਰ ਮੈਂ ਸਾਰਿਆਂ ਨੂੰ, ਜਿਹੜੇ ਬੱਚੇ ਇੱਥੇ ਆਏ ਨੇ ਵੱਖ-ਵੱਖ ਪੰਜਾਬ ਦੇ ਇਲਾਕੇ ਦੇ ਵਿੱਚੋਂ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ। ਇਸ ਤਰ੍ਹਾਂ ਹੀ ਇਹ ਜਿਹੜਾ ਆਪਣਾ ਜਿਹੜਾ ਗੱਤਕਾ ਖੇਲ ਰਹੇ ਨੇ, ਉਹ ਇਸ ਤਰ੍ਹਾਂ ਹੀ ਬੱਚੇ ਕਾਮਯਾਬ ਹੁੰਦੇ ਰਹਿਣ।
ਹਾਂਜੀ।
ਫਤਿਹ। ਅੱਜ ਅਸੀਂ ਖਾਲਸਾ ਸਕੂਲ ਮੁਕੇਰੀਆਂ ਪਹੁੰਚੇ ਹਾਂ। ਇੱਥੇ ਜੀ ਵਿਰਾਸਤ ਖਾਲਸਾ ਗੱਤਕਾ ਮੁਕਾਬਲੇ ਹੋ ਰਹੇ ਨੇ। ਦਾਸ ਦੀ ਸੇਵਾ ਲੱਗੀ ਸੀ।
ਆ ਕੋਟਕਪੂਰੇ ਵਾਲਾ ਜਿਹੜਾ ਪਲੇਅਰ ਖਿਡਾਰੀ ਖੇਡ ਕੇ ਗਿਆ ਜੀ, ਮਾੜਾ ਜਿਹਾ ਸਟੇਜ ਤੇ ਆਵੇ, ਸਟੇਜ ਤੇ ਆਵੇ ਬੱਚਾ।
ਦਾਸ ਕੈਨੇਡਾ ਤੋਂ ਪਹੁੰਚੇ ਨੇ ਇੱਥੇ। ਮੈਨੇਜਮੈਂਟ ਦਾ, ਕਮੇਟੀ ਦਾ, ਇੱਥੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ।